ਦੇਖੋ, ਪਹਿਲੀ ਤਾਂ ਇਹੀ ਗੱਲ ਸੀ ਵੀ ਪਹਿਲਾਂ ਤਾਂ ਸਭ ਤੋਂ ਇਹੀ ਸੀ ਵੀ ਕਿਉਂਕਿ ਮੰਤਰੀ ਦੀ ਜ਼ਿੰਮੇਵਾਰੀ ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਦਿੱਤੀ ਆ, ਕਿਉਂਕਿ ਇੱਕ ਸਟੇਟ ਹੈੱਡ ਹੋਣ ਨਾਤੇ Governor ਸਾਹਿਬ ਨੂੰ ਮਿਲਣਾ, ਉਹਨਾਂ ਤੋਂ ਗਾਈਡੈਂਸ ਲੈਣੀ, ਉਹ ਵੀ ਬਹੁਤ ਜ਼ਰੂਰੀ ਸੀ, ਕਿਉਂਕਿ Governor ਹੋਣ ਨਾਤੇ ਉਹ ਬਹੁਤ ਲੰਬੇ ਚਿਰ ਤੋਂ ਜਿਹੜਾ ਉਹ ਸਿਆਸਤ ਨਾਲ ਵੀ ਜੁੜੇ ਆ, ਸਮਾਜ ਸੇਵਾ ਨਾਲ ਵੀ ਜੁੜੇ ਆ ਤੇ ਹਮੇਸ਼ਾ ਉਹਨਾਂ ਦੀਆਂ ਬੈਸਟ ਵਿਸ਼ਿਜ਼ ਨੇ ਜਿਹੜੀਆਂ ਉਹ ਮੇਰੇ ਨਾਲ ਰਹੀਆਂ। ਉਹ ਆਸ਼ੀਰਵਾਦ ਵੀ ਜਿਹੜਾ ਏ ਇੱਕ ਵੱਡਿਆਂ ਤੋਂ ਐਜ਼ ਏ Governor ਹੋਣ ਨਾਤੇ ਉਹ ਤਾਂ ਸੂਬੇ ਦੇ ਬਾਰੇ ਕੀ ਹਾਲਾਤ ਨੇ, ਕਿਸ ਤਰੀਕੇ ਦੀਆਂ ਉਹਨਾਂ ਦੇ ਕੋਲ, ਕਿਉਂਕਿ ਬਹੁਤ ਹਰ ਚੀਜ਼ ਦੇ ਇਨਪੁਟਸ ਹੁੰਦੇ ਆ, ਕਿਸ ਤਰੀਕੇ ਨਾਲ ਸਟੇਟ 'ਚ ਅੱਗੇ ਕੀ ਕਰਨ ਵਾਲਾ ਏ, ਉਹ ਸਾਰੀਆਂ ਗੱਲਾਂ ਉਹਨਾਂ ਨਾਲ ਹੋਈਆਂ। ਦੇਖੋ, ਸਭ ਤੋਂ ਜ਼ਰੂਰੀ ਤਾਂ ਅੱਜ ਲਾਅ ਐਂਡ ਆਰਡਰ ਆ, ਜਿਹੜਾ ਇਸ ਵੇਲੇ ਬਿਲਕੁਲ punjab ਦਾ ਹਿੱਲਿਆ ਹੋਇਆ ਏ। ਲੁਧਿਆਣੇ 'ਚ ਮੈਂ ਜਿੱਥੋਂ ਆਪ ਆਉਣਾ ਏ, ਉਹਦੇ ਵਿੱਚ ਤੁਸੀਂ ਹਾਲਾਤ ਦੇਖਿਆ ਵੀ ਕੀ ਬਣੇ ਆ। ਕੱਲ੍ਹ ਹੀ ਗੁਰਦਾਸਪੁਰ 'ਚ ਦੇਖੋ ਤੁਸੀਂ ਕਿਸ ਤਰੀਕੇ ਨਾਲ ਦੁਬਾਰਾ ਉਹ ਸੀਨ ਯਾਦ ਆ ਗਿਆ ਵੀ ਇੰਨੀਆਂ ਗੋਲੀਆਂ ਨਾਲ ਵਿੰਨਿਆ ਹੋਇਆ, ਇੰਨਾ ਅਸਲਾ, ਕਿੱਥੋਂ ਇੰਨੀਆਂ ਗੋਲੀਆਂ ਚੱਲ ਰਹੀਆਂ। ਉਦੋਂ ਬਾਅਦ ਤੁਸੀਂ ਹੋਰ ਇੱਕ ਇੰਸੀਡੈਂਸ ਦੇਖ ਰਹੇ ਆ ਕਿਸ ਤਰੀਕੇ ਨਾਲ ਕੁੱਟਮਾਰ ਹੋ ਰਹੀ ਆ। ਤੇ ਇਹ ਤਮਾਸ਼ਾ ਹੋ ਕੀ ਰਿਹਾ ਏ? ਇਹ ਕਿਉਂ ਬਿਲਕੁਲ ਮਸ਼ੀਨਰੀ ਆ ਜਿਹੜੀ ਸਰਕਾਰ ਦੀ ਉਹ ਫੇਲ ਹੋ ਗਈ? ਕਿਤੇ ਨਾ ਕਿਤੇ ਜਿਹੜਾ ਕੰਟਰੋਲ ਆ ਗਵਰਨਮੈਂਟ ਦਾ ਉਹ ਕਿਤੇ ਨਾ ਕਿਤੇ ਹਿੱਲ ਚੁੱਕਿਆ ਏ, ਉਹ ਦਿਖ ਨਹੀਂ ਰਿਹਾ ਥੱਲੇ। ਕੋਈ ਕਮਾਂਡ ਜਿਹੜੀ ਹੁੰਦੀ ਆ, ਉਹ ਕਮਾਂਡ ਜਿਹੜੀ ਆ ਉਹ ਸਰਕਾਰ ਦੀ ਦਿਖ ਨਹੀਂ ਰਹੀ। ਜਿਹੜੇ ਮੰਤਰੀ ਨੇ ਉਹ ਕਹਿ ਰਹੇ ਆ ਵੀ ਸਾਡੇ ਕੋਲ ਕੋਈ, ਸਾਡੇ ਕੁਛ ਨਹੀਂ ਪੱਲੇ, ਸਾਡੇ ਕੰਟਰੋਲ 'ਚ। ਜਿਹੜੇ ਸੀਐਮ ਸਾਹਿਬ ਨੇ ਉਹਨਾਂ ਦੇ ਪਤਾ ਲੱਗਦਾ ਏ ਹਾਉ ਭਾਵ ਤੋਂ ਵੀ ਸਾਰਾ ਕੁਛ ਆ ਜਿਹੜਾ ਉਹ ਦਿੱਲੀ ਚਲਾ ਗਿਆ। ਜਿਹੜਾ ਦਿੱਲੀ ਵਾਲੇ ਨੇ ਜਿਨ੍ਹਾਂ ਕੋਲ ਚਾਬੀ ਆ, ਕੰਟਰੋਲ ਆ, ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਆ, ਤੇ ਫਿਰ ਕੰਮ ਚੱਲੂ ਕਿੱਥੋਂ? ਇਸ ਕਰਕੇ ਇਹ punjab ਦਾ ਤਾਣਾ ਬਾਣਾ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਵਿਗੜ ਚੁੱਕਿਆ ਏ। ਤੇ ਹੁਣ ਉਹ ਸਾਰਾ ਤੰਤਰ ਆ ਜਿਹੜਾ ਇੱਕ ਇਲੈਕਸ਼ਨ ਜਿੱਤਣ ਨੂੰ ਜਿਹੜੀ ਆ ਉਹ ਜਲੰਧਰ ਵੈਸਟ ਦੀ, ਉਹਦੇ ਉੱਤੇ ਸਾਰਾ ਜੁਟਿਆ ਹੋਇਆ ਵੀ ਜਿਹੜਾ ਪਾਰਲੀਮੈਂਟ 'ਚ ਹਾਰ ਹੋਈ ਆ, ਹਜੇ ਕਿ ਇਹਨਾਂ ਦਾ ਕਾਂਗਰਸ ਤੇ ਆਮ ਆਦਮੀ ਦਾ ਅਲਾਇੰਸ ਸੀਗਾ, ਤੇ ਉਹਦੇ ਬਾਵਜੂਦ ਵੀ ਜਿਹੜਾ ਉਹ ਨਤੀਜੇ ਇਹਨਾਂ ਦੇ ਮੂਹਰੇ ਆ। ਤੇ ਇਸ ਕਰਕੇ ਉਹ ਹਾਲਾਤ ਨੇ ਜਿਹੜੇ ਜੇਲ੍ਹ 'ਚ ਸੀਐਮ ਵੀ ਉੱਥੇ ਦੇ, ਡਿਪਟੀ ਮੁੱਖ ਮੰਤਰੀ, ਹੋਰ ਵੀ ਇਹਨਾਂ ਦੇ ਲੋਕ ਜਿਹੜੇ ਕੁਝ ਬਾਹਰ ਬੂਰ ਭੱਜ ਗਏ ਸੀ ਉਹ ਹੁਣ ਆਏ ਨੇ। ਮੇਰਾ ਕਹਿਣ ਦਾ ਭਾਵ ਆ ਕੋਈ ਵਾਲੀ ਵਾਰਸ ਆ ਜਿਹੜਾ ਇਸ ਵੇਲੇ ਹੈ ਨਹੀਂ। ਮੈਂ ਤਾਂ ਆਪ Governor ਸਾਹਿਬ ਨੂੰ ਇਹ ਗੱਲ ਕਹੀ ਆ ਵੀ ਆਉਣ ਵਾਲੇ ਦਿਨਾਂ 'ਚ ਚਾਹੇ ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਬੁਲਾਓ ਤੇ ਸਾਰੀ ਰਿਪੋਰਟ ਆ ਜਿਹੜੀ ਉਹ ਹੋਮ ਮਿਨਿਸਟਰੀ ਨੂੰ ਜਿਹੜੀ ਆ ਉਹ ਦੇਣੀ ਚਾਹੀਦੀ ਆ। ਮੈਂ ਵੀ ਆਪਣੇ ਵੱਲੋਂ ਦਊਂਗਾ। ਇਸ ਤਰੀਕੇ ਨਾਲ punjab 'ਚ ਅਸੀਂ ਬਹੁਤ ਨੁਕਸਾਨ ਉਠਾਇਆ ਏ। punjab 'ਚ ਬਹੁਤ 35,000 ਤੋਂ ਉੱਤੇ ਲੋਕ ਸ਼ਹੀਦ ਹੋਏ, ਮਾਰੇ ਗਏ, ਉਹ ਇੱਕ ਵੱਖਰੀ ਗੱਲ ਆ। ਪਰ ਜਿਹੜੇ ਇੰਨੇ ਸਾਲ ਅਸੀਂ ਪਿੱਛੇ ਰਹਿ ਗਿਆ punjab, ਅੱਜ ਫੇਰ punjab 'ਚ ਕੋਈ ਇੰਡਸਟਰੀ ਨਹੀਂ ਆ ਰਹੀ। ਅੱਜ ਫੇਰ punjab ਦੇ ਵਪਾਰੀ ਆ ਜਿਹੜੇ ਉਹ ਹੋਰ ਸੂਬਿਆਂ ਵੱਲ ਨੂੰ ਜਾ ਰਹੇ ਨੇ।
ਕੋਈ ਵੀ ਆਰਡਰ ਆ ਜਿਹੜਾ ਉਹ ਇੱਥੇ ਦੇਣ ਨੂੰ ਤਿਆਰ ਨਹੀਂ ਗੇ, ਕਿਉਂਕਿ ਫੈਕਟਰੀਆਂ ਹੈ ਜਿਹੜੀਆਂ, ਜੇ ਉੱਥੇ ਕੋਈ ਆਰਡਰ ਦਊਗਾ ਬਾਹਰੋਂ ਕੰਪਨੀਆਂ ਤਦੀ ਚੱਲੂਗਾ। ਉਹ ਕੋਈ ਦੇਣ ਨੂੰ ਤਿਆਰ ਨਹੀਂਗਾ ਵੀ ਪੰਜਾਬ 'ਚ ਹਾਲਾਤ ਕੀ ਬਣਨੇ ਆ। ਇੱਥੇ ਟੂਰਿਸਟ ਕੋਈ ਆਉਣ ਨੂੰ ਤਿਆਰ ਨਹੀਂਗਾ, ਇਨਵੈਸਟਰ ਕੋਈ ਆਉਣ ਨੂੰ ਤਿਆਰ ਨਹੀਂਗਾ, ਤੇ ਪੰਜਾਬ ਦਾ ਹਾਲਾਤ ਬਣਨਗੇ ਕੀ? ਕਿਸ ਤਰੀਕੇ ਨਾਲ ਆਪਣਾ ਪੰਜਾਬ ਜਿਹੜਾ GST ਪਹਿਲਾਂ ਹੀ ਕੁੱਲ 2700 ਕਰੋੜ ਰਹਿ ਗਿਆ ਏ, ਨਾਲ ਹਰਿਆਣਾ ਏ, ਉਹਦਾ 23,000 ਕਰੋੜ ਹੋਇਆ ਪਿਆ। ਮੈਨੂੰ ਇੱਕ ਗੱਲ ਹੋਰ ਮੈਂ ਤੁਹਾਡੇ ਮੂਹਰੇ ਕਹਿਣੀ ਚਾਹੁੰਦਾ ਵੀ ਜਿਹੜੀ ਸੈਂਟਰ, ਮੈਂ ਸਾਰੇ ਤਕਰੀਬਨ ਮਿਨਿਸਟਰੀਆਂ ਨਾਲ ਗੱਲ ਕੀਤੀ ਆ, ਸਾਰੇ ਸੂਬੇ ਕਿਤੇ ਨਾ ਕਿਤੇ ਵੱਖ-ਵੱਖ ਸਕੀਮਾਂ 'ਚ ਪੈਸਾ ਲੈ ਕੇ ਜਾ ਰਹੇ ਆ, ਪਰ ਜਿਹੜਾ ਸਾਡਾ ਸੂਬਾ ਏ ਪੰਜਾਬ, ਉਹ 'ਚੋਂ ਕਦੇ ਕੋਈ ਮੰਤਰੀ ਕਿਸੇ ਕੈਬਨਿਟ ਮੰਤਰੀ ਨੂੰ ਨਹੀਂ ਮਿਲਿਆ ਅੱਜ ਤੱਕ। ਤੁਸੀਂ ਮੈਨੂੰ ਦੱਸ ਦਿਓ ਕਿੰਨਾ ਦਿਨ ਹੋ ਗਏ ਸਹੁੰ ਚੱਕੀ ਨੂੰ ਸਰਕਾਰ ਨੂੰ, ਇੱਕ ਵੀ ਪੰਜਾਬ ਦਾ ਕੋਈ ਮੰਤਰੀ, ਕੋਈ ਵੀ ਪੰਜਾਬ ਦਾ ਮੰਤਰੀ ਜਾ ਕੇ ਸੈਂਟਰ ਮਿਨਿਸਟਰ ਨੂੰ ਕਿਸੇ ਬਜਟ ਆਉਣ ਵਾਲਾ ਏ, ਬਜਟ ਦੇ ਵਿੱਚ ਸਾਰੀਆਂ ਸਕੀਮਾਂ ਆਉਣੀਆਂ, ਸਾਰੇ ਸੂਬੇ ਆ ਕੇ ਮਿਲ ਰਹੇ ਆ, ਸਾਰੇ ਚੀਫ ਮਿਨਿਸਟਰ ਆ ਕੇ ਮਿਲ ਰਹੇ ਆ, ਤੇ ਸਾਡਾ ਕੋਈ ਵੀ ਚੀਫ ਮਿਨਿਸਟਰ ਨਹੀਂ, ਸਾਡਾ ਕੋਈ ਮੰਤਰੀ ਨਹੀਂ ਉੱਥੇ ਜਾ ਕੇ ਆਪਣੀ ਗੱਲ ਤਾਂ ਰੱਖੇ ਕੋਈ ਪੰਜਾਬ ਦੇ ਬਾਰੇ। ਪਹਿਲਾਂ ਹੀ ਪੰਜਾਬ ਦੇ ਕੋਲ ਤਾਂ ਧੇਲਾ ਹੈ ਨਹੀਂ, ਸੈਂਟਰ ਤੋਂ ਇਹ ਸਕੀਮਾਂ 'ਚ ਹਿੱਸੇਦਾਰੀ ਆ ਜਿਹੜੀ ਉਹ ਲੈਣ ਨਹੀਂ ਜਾਂਦੇ। ਪਤਾ ਨਹੀਂ ਕਿਸ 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 ਆਕੜ 'ਚ ਨੇ। ਜਾਂ ਤਾਂ ਕੇਜਰੀਵਾਲ ਦਾ ਇਹ ਹੁਕਮ ਆ ਵੀ ਤੁਸੀਂ ਉਹਨਾਂ ਦੀ ਲੜਾਈ ਪਰਸਨਲ ਬਣਾਈ ਹੋਈ ਆ ਵੀ ਕਿਸੇ ਮੰਤਰੀ ਨੂੰ ਜਾਂ ਸੀਐਮ ਨੂੰ ਉਹ ਜਾਣ ਨਹੀਂ ਦਿੰਦੇ। ਦੂਜੀ ਗੱਲ ਇਹ ਵੀ ਆ ਕਿਉਂਕਿ ਕੇਜਰੀਵਾਲ ਜੇਲ੍ਹ 'ਚ ਨੇ, ਉਹ ਆਰੋਪਬਾਜ਼ੀ ਕਰਦੇ ਆ, ਇਹ ਉਸ ਦੇ ਡਰ ਤੋਂ ਬਾਏ, ਉਹਨਾਂ ਦੇ ਡਰ ਤੋਂ ਨਾ ਸੀਐਮ ਨਾ ਕੋਈ ਮੰਤਰੀ ਆ ਜਿਹੜਾ ਕੇਂਦਰ 'ਚ ਜਾਂਦਾ ਏ ਤੇ ਮਿਨਿਸਟਰੀਆਂ ਨਾਲ ਗੱਲ ਕਰਦਾ। ਨੁਕਸਾਨ ਕਿਹਦਾ ਹੋ ਰਿਹਾ? ਨੁਕਸਾਨ ਇਹਦਾ ਜਿਹੜਾ ਪੰਜਾਬ ਨੂੰ ਉਠਾਉਣਾ ਪੈ ਰਿਹਾ, ਪੰਜਾਬ ਦੇ ਲੋਕਾਂ ਨੂੰ ਉਠਾਉਣਾ ਪੈ ਰਿਹਾ। ਉਦੋਂ ਬਾਅਦ ਕੋਈ ਇਹਨਾਂ ਦਾ ਸੈਕਟਰੀ, ਕੋਈ ਆਫੀਸਰ ਉਹ ਨਹੀਂ ਜਾ ਸਕਦਾ ਕਿਉਂਕਿ ਸੀਐਮ ਦੇ ਹੁਕਮ ਨੇ। ਕੋਈ ਆਪਣੇ ਕਾਊਂਟਰ ਪਾਰਟ, ਕੋਈ ਤਾਂ ਮੈਨੂੰ ਦੱਸੋ ਕਿਸੇ ਵੀ ਮਿਨਿਸਟਰੀ ਦਾ ਸੈਕਟਰੀ ਉੱਥੇ ਜਾ ਕੇ ਕਿਸੇ ਸੈਕਟਰੀ ਨੂੰ ਮਿਲਿਆ ਹੋਵੇ, ਕਿਸੇ ਜੁਆਇੰਟ ਸੈਕਟਰੀ ਨੂੰ ਮਿਲਿਆ ਹੋਵੇ? ਬਿਲਕੁਲ ਨਹੀਂ। ਤੇ ਬਜਟ ਜਿਹੜਾ ਹੈ ਉਹ 10 ਦਿਨ ਨੂੰ, 15 ਦਿਨ ਨੂੰ ਆਉਣ ਨੂੰ ਤਿਆਰ ਆ, ਤੇ ਪੰਜਾਬ ਨੂੰ ਮਿਲੂਗਾ ਕਿਵੇਂ ਕੁਛ? ਅਸੀਂ ਖਾਲੀ ਰਹਿ ਜਾਂਗੇ ਫੇਰ ਉਸ ਤੋਂ। ਇਸ ਕਰਕੇ ਮੈਂ ਮੀਡੀਆ ਰਾਹੀਂ ਇਹ ਮੈਂ ਤੁਹਾਡੇ ਰਾਹੀਂ ਵੀ ਕਹਿਣਾ, ਤੇ ਮੈਂ Governor ਸਾਹਿਬ ਨੂੰ ਵੀ ਇਹ ਗੱਲ ਕੀਤੀ ਆ, ਮੈਂ ਹੋਰ ਮੁੱਖ ਮੰਤਰੀ ਸਾਹਿਬ ਨੂੰ ਵੀ ਪਹਿਲਾਂ ਕੀਤੀ ਸੀ, ਹੁਣ ਇਲੈਕਸ਼ਨਾਂ ਤੋਂ ਵਿਹਲੇ ਹੋ ਜਾਣਗੇ ਮੈਂ ਫੇਰ ਕਰੂੰਗਾ ਵੀ ਭਾਈ ਸਾਹਿਬ ਸੈਂਟਰ ਦੇ ਵਿੱਚ ਵੱਖ-ਵੱਖ ਸਕੀਮਾਂ 'ਚ ਪੈਸਾ ਲੈਣ ਲਈ ਉੱਥੇ ਦਿੱਲੀ ਪਹੁੰਚੋ, ਉੱਥੇ ਮਹਿਕਮਿਆਂ ਨਾਲ ਗੱਲ ਕਰੋ, ਉੱਥੇ ਮਿਨਿਸਟਰੀਆਂ ਨਾਲ ਗੱਲ ਕਰੋ। ਇੱਥੇ ਤਾਂ ਜੋ ਹਾਲਾਤ ਤੁਸੀਂ ਪੰਜਾਬ ਦੇ ਬਣਾਏ ਹੋਏ ਆ ਉਹ ਲੋਕਾਂ ਦੇ ਮੂਹਰੇ ਆ, ਪਰ ਲੋਕਾਂ ਨੂੰ ਵੱਖ-ਵੱਖ ਸੈਂਟਰ ਦਾ ਜਿਹੜਾ ਹਿੱਸਾ ਲੈਣਾ ਉਹ ਤਾਂ ਪੰਜਾਬ ਦੇ ਲੋਕਾਂ ਨੂੰ ਦਵਾਓ।
बिट्टू जी, अमृतपाल का एक ट्वीट आया, आपको लगता है कि वो डॉक्टर है, कि उसने किया है, नहीं किया है, और वो अपने मदर की स्टेटमेंट को वो कॉन्ट्राडिक्ट कर रहा है?
देखो, कहीं ना कहीं जो अमृतपाल लोगों ने एमपी चुना है और एमपी के वक्त जब इलेक्शन से पहले भी आप ओथ लेते हैं देश के लिए, अपने संविधान के लिए, वो भी ली और उसके बाद वो 5 तारीख को अमृतपाल शपथ लेके गए हैं अपने संविधान और कॉन्स्टिट्यूशन की। वही बात उनकी माताजी ने कही है भाई उन्होंने अब जो कॉन्स्टिट्यूशन संविधान की ओथ ली है, तो वो अपने देश का और punjab का ही भला करेंगे। उससे किसी खालिस्तान का भला थोड़ी उन्होंने करना है या खालिस्तान की थोड़ी बात करनी है। तो यही बात कही है। इसमें कई शक्तियां हैं जो पीछे से मेरी ख्याल से फैमिली के ऊपर भी और जो भी हैंडल कर रहे हैं ये, उनके ऊपर भी कहीं ना कहीं प्रेशर है, वो दिखाई दे रहा है। तो मैं तो यही कहूँगा, उनके माता जी बहुत उन्होंने अच्छी बात की है, हमें उनको सपोर्ट करनी चाहिए। और बार बार अब जो उन्होंने बात कह दी है उसे ये उनके ऊपर कोई प्रेशर भी नहीं डालना चाहिए। तो मुझे लग रहा था भी कहीं ना कहीं जब उन्होंने दोबारा बात की है, उनके ऊपर प्रेशर था, उनकी आवाज़ में ये झलक आ रही थी भी उनके ऊपर कोई ना कोई दबाव है जो पीछे से डाला जा रहा है। लेकिन लोगों ने वोट देश के कानून के हिसाब से डाली है वोट, और उन्होंने जो अपनी ओथ ली है वो उन्होंने देश के कानून और संविधान के माध्यम से ली है।
बिट्टू सर, कल ना लुधियाना गए थे Governor साहब, जो इंसिडेंट हुआ उसको लेकर। आज जो प्रेस कॉन्फ्रेंस हुई कांग्रेस की, उसमें प्रताप सिंह बाजवा का कहना था कि Governor साहब सिद्धू मूसेवाले के मर्डर के टाइम पे उनके घर क्यों नहीं गए?
नहीं, देखो, मेरी ख्याल मुझे समझ नहीं आता भी Governor साहब एक पोस्ट ऐसी है जिसपे पॉलिटिक्स तो नहीं होनी चाहिए। Governor साहब को तो छोड़ना चाहिए, पर ये बदकिस्मती है भी हर जगह पॉलिटिक्स ही हो रही है, पॉलिटिक्स से ऊपर कुछ नहीं। बाकी पार्टियों के ऊपर आपने बात करनी है करें, लेकिन आप इस पे पॉलिटिक्स मत करें। और जो मूसेवाला साहब का जब इंसिडेंस हुआ था तो उस टाइम उन्हें पता होना चाहिए, उनके सहयोगी आज भी इंडी अलायंस के जो पार्टनर हैं केजरीवाल साहब और राहुल गांधी, उनका समझौता है। वो बात अपनी आम आदमी सरकार से करें जो उनका अलायंस पार्टनर है। वो इंसिडेंस जो हुआ है वो बिल्कुल उस इनके पार्टनर आम आदमी की सरकार के फेलियर की, जब उससे सिक्योरिटी वापस ली है। ये सवाल जो भी जिसका भी आप नाम ले रहे हैं वो कृपा करे ये सवाल जब कोई भी मीटिंग होती है इंडिया अलायंस की, अब हाउस शुरू हो जाएगा, वहां पे सारे एमपी कांग्रेस के और आम आदमी के इकट्ठे बैठे होंगे। अपने एमपीओ को कहें, punjab ਕੇ ਐਮਪੀਓ ਤੋਂ, ਜਿਹੜੇ punjab ਦੇ ਐਮਪੀ ਨੇ 7, ਉਹਨਾਂ ਨੂੰ ਕਹਿਣ, ਚਾਹੇ ਉਹ ਬਾਜਵਾ ਸਾਹਿਬ ਨੇ ਚਾਹੇ ਕੋਈ ਹੋਰ ਸਾਹਿਬ ਨੇ, ਉਹ ਉਸ ਮੀਟਿੰਗ ਦੇ ਵਿੱਚ ਬਾਈਕਾਟ ਕਰਿਆ ਕਰਨ, ਉਸ ਮੀਟਿੰਗ 'ਚ ਬਿਲਕੁਲ ਨਾ ਬੈਠਿਆ ਕਰਨ ਜਿਹਦੇ ਵਿੱਚ ਆਮ ਆਦਮੀ ਦੇ ਲੋਕ, ਕਿਉਂਕਿ ਮੂਸੇਵਾਲ ਦਾ ਕਤਲ ਕਰਵਾਉਣ ਦੇ ਵਿੱਚ ਜਿਹੜੇ ਨੇ ਉਹ ਉਸ ਵੇਲੇ ਦੀ ਆਮ ਆਦਮੀ ਦੀ ਸਰਕਾਰ, ਉਹਦੇ ਉੱਤੇ ਆਰੋਪ ਨੇ। ਅੱਜ ਉਹਨਾਂ ਦਾ ਅਲਾਇੰਸ ਆ ਤੇ ਉਹ ਗੱਲ ਜਿਹੜੀ ਇਹ ਕਹਿਣਾ ਚਾਹੁੰਦੇ ਆ ਉਹ ਜਾ ਕੇ ਉਹਨਾਂ ਨੂੰ ਕਹਿਣ।
ਅੱਜ ਦੇਸ਼ ਭਰ ਦੇ ਕਿਸਾਨ ਜਿਹੜੇ ਹਨ, ਉਹਨਾਂ ਨੇ ਐਮਪੀਸ ਨੂੰ ਮੰਗ ਪੱਤਰ ਦਿੱਤੇ ਨੇ ਕੰਮ ਛੱਡ ਕੇ ਕਹਿੰਦੇ ਭਾਜਪਾ ਤੁਹਾਡੀ ਗੱਲ ਨਹੀਂ ਸੁਣਦੀ, ਤੁਸੀਂ ਮੌਨਸੂਨ ਸੈਸ਼ਨ ਦੇ ਵਿੱਚ ਜਾ ਕੇ ਸੁਣੋ।
ਨਹੀਂ ਜੀ ਨਹੀਂ, ਮੈਂ ਤਾਂ ਜਦੋਂ ਕਾਂਗਰਸ ਸੀ ਉਦੋਂ ਮੈਨੂੰ ਉਦੋਂ ਵੀ ਮੈਮੋਰੈਂਡਮ ਦਿੰਦੇ ਸੀ, ਮੈਂ ਜਾ ਕੇ ਹਮੇਸ਼ਾ ਆਵਾਜ਼ ਉਠਾਈ ਆ। 1.25 ਸਾਲ ਮੈਂ ਕਿਸਾਨਾਂ ਦੇ ਲਈ, ਆਪ ਕਿਸਾਨ ਆ, ਮੈਂ ਧਰਨੇ ਤੇ ਬੈਠਾ ਰਿਹਾ। ਮੈਂ ਤਾਂ ਆਪ ਉਹਨਾਂ ਨੂੰ ਹਮੇਸ਼ਾ ਇਹ ਗੱਲ ਕਹੀ ਆ ਵੀ ਮੈਂ ਉਹਨਾਂ ਦੀ ਆਵਾਜ਼ ਬਣ ਕੇ ਆਪ ਉਹਨਾਂ ਦੀ ਆਵਾਜ਼ ਉਠਾਊਂਗਾ ਹਰ ਜਗ੍ਹਾ। ਇਸ ਕਰਕੇ ਬਿਲਕੁਲ ਉਹ ਬੇਸ਼ੱਕ ਕਾਂਗਰਸ ਨੂੰ ਦੇਣ, ਅਕਾਲੀ ਦਲ ਨੂੰ ਦੇਣ, ਆਮ ਆਦਮੀ ਨੂੰ, ਜਿਹਨੂੰ ਮਰਜ਼ੀ ਦੇਣ, ਪਰ ਅਸੀਂ ਕਿਸਾਨ ਆ, ਕਿਸਾਨਾਂ ਦੇ ਨਾਲ ਆ ਤੇ ਉਹਨਾਂ ਦੇ ਇਸ਼ੂ ਆ। ਮੈਂ ਤਾਂ ਪਹਿਲਾਂ ਕਿਹਾ ਵੀ ਮੈਂ ਵਿੱਚ ਬੈਠਾ ਇਸ ਵੇਲੇ ਸਰਕਾਰ ਦੇ ਵਿੱਚ, ਤੇ ਮੇਰੇ ਨਾਲ ਮੈਂ ਜਿੱਥੇ ਮੈਨੂੰ ਬੁਲਾਉਣ ਮੈਂ ਆਉਣ ਨੂੰ ਤਿਆਰ ਆ, ਜਿੱਥੇ ਉਹ ਚਾਹਣ ਮੈਨੂੰ ਮਿਲਣ, ਕਿਉਂਕਿ ਇਕੱਲੇ ਲੀਡਰ ਨਹੀਂ, ਬਾਕੀ ਜਿਹੜੇ ਸਾਰੇ ਕਿਸਾਨ ਨੇ ਉਹ ਸਾਡੇ ਰਿਸ਼ਤੇਦਾਰ ਨੇ, ਰੋਜ਼ ਇੱਕ ਦੂਜੇ ਨੂੰ ਅਸੀਂ ਮਿਲਦੇ ਹਾਂ। ਅੱਜ ਵੀ ਮੈਨੂੰ ਮਿਲੇ ਆ। ਅੱਜ ਬੜਾ ਵੱਡਾ ਇੱਕ ਇਸ਼ੂ ਸੀਗਾ ਜਿਹੜਾ ਮੁਕਤਸਰ ਜ਼ਿਲ੍ਹੇ 'ਚ ਕਿਤੇ ਪਟਾਸ਼ ਜਿਹੜੀ ਆ ਉਹ ਥੱਲੇ ਉਹਦਾ ਸਰਵੇ ਹੋਇਆ, ਥੱਲੇ ਉਹ ਕਿਤੇ ਲੱਭੀ ਆ, ਤੇ ਉੱਥੇ ਦੇ ਕਿਸਾਨਾਂ 'ਚ ਇੱਕ ਬੜਾ ਵੱਡਾ ਸਹਿਮ ਦਾ ਮਾਹੌਲ ਆ ਵੀ ਇਹ ਕਿਤੇ ਜ਼ਮੀਨ 'ਚ ਕੱਲ੍ਹ ਨੂੰ ਕੋਈ ਐਕਵਾਇਰ ਨਾ ਹੋ ਜੇ, ਉਹਨਾਂ ਨੂੰ ਕੋਈ ਐਡਮਿਨਿਸਟ੍ਰੇਸ਼ਨ ਕੋਈ ਰਾਹ ਨਹੀਂ ਪਾ ਰਹੀ ਸੀ। ਮੈਂ ਤਾਂ ਅੱਜ ਹੀ ਉਹਨਾਂ ਨੂੰ ਮਿਲ ਕੇ ਇਹ ਗੱਲ ਕੀਤੀ ਆ ਵੀ ਬਿਲਕੁਲ ਇਸ ਬਾਰੇ ਚਾਹੇ ਮਾਈਨਿੰਗ ਵਿਭਾਗ ਹੋਵੇ ਚਾਹੇ ਹੋਰ ਕੋਈ ਹੋਵੇ, ਡਟ ਕੇ ਉਹਨਾਂ ਨਾਲ ਗੱਲ ਕਰਾਂਗੇ। ਤੁਹਾਨੂੰ ਬਿਲਕੁਲ ਵੀ ਫਿਕਰ ਕਰਨ ਦੀ ਲੋੜ ਨਹੀਂ। ਜਿੰਨੇ ਵੀ ਮੁਕਤਸਰ ਦੇ 3 ਪਿੰਡਾਂ 'ਚ ਹਜੇ ਇਹ ਗੱਲ ਚੱਲ ਰਹੀ ਆ, ਉਹਨਾਂ ਦੀ ਜ਼ਮੀਨ ਆ ਜਿਹੜੀ ਉਹ ਕਿਸੇ ਨੂੰ ਵੀ ਕਿਸਾਨਾਂ ਦੇ ਹੁਕਮ ਤੋਂ ਬਗੈਰ ਉਹਨਾਂ ਵੱਲ ਝਾਕਣ ਨਹੀਂ ਦਿੱਤਾ ਜਾਊਗਾ। ਤੇ ਅੱਗੇ ਵੀ ਕਿਉਂਕਿ 5 ਸਾਲ ਲਈ ਬੀਜੇਪੀ ਸਰਕਾਰ ਆ ਜਿਹੜੀ ਉਹ ਦੇਸ਼ ਦੀ ਸਰਕਾਰ ਆ, ਉਹ ਬਣ ਚੁੱਕੀ ਆ, ਤੇ ਜਿਹੜੀ ਵੀ ਗੱਲਬਾਤ ਕਰਨੀ ਆ ਉਹ ਸਰਕਾਰ ਨਾਲ ਹੀ ਕਰਨੀ ਆ। ਮੈਂ ਉਹਨਾਂ ਦਾ ਆਪ ਦਾ ਇੱਕ ਭਰਾ ਏ, ਮੈਂ ਉਹਨਾਂ ਦਾ ਆਪ ਦਾ ਇੱਕ ਬੱਚਾ ਏ, ਤੇ ਮੈਂ ਡਟ ਕੇ ਉਹਨਾਂ ਦੀ ਗੱਲ ਕਰੂੰਗਾ।
बिट्टू जी, प्राइम मिनिस्टर आज रशिया में है और कांग्रेस ये कह रही है कि इंदिरा गांधी और जवाहरलाल नेहरू की जो पॉलिसी थी उसकी वजह से आज रशिया के इंडिया के साथ रिलेशन अच्छे हैं, वो क्रेडिट लेने की कोशिश।
ਦੇਖੋ ਜੀ, ਜਿਹੜੇ ਰਿਲੇਸ਼ਨ ਚੰਗੇ ਨੇ ਉਹ ਉਹਨਾਂ ਕਰਕੇ ਆ, ਜਿਹੜੇ जो रिश्ते अच्छे हैं वो कांग्रेस की वजह से हैं, जो खराब हैं वो किसी और की वजह से हैं।
हिंदी में।
इस करके जो प्राइम मिनिस्टर साहब हैं आज 10 साल तो उनको हो गए, और तीसरी जो गवर्नमेंट बनी है मोदी साहब की, जो कुछ उन्होंने किया है ये क्योंकि आज एक नया युग है, नया युग में जो कुछ किया है वो प्राइम मिनिस्टर साहब ने और प्राइम मिनिस्टर साहब की सरकार ने किया है। इसे क्रेडिट लेने की कोशिश है जो वो कांग्रेस ना करे। कांग्रेस की अब कोई भी ऐसी बातें ना लोग सुनना चाहते हैं, ना उनको करनी चाहिए।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।